ਸਤਿ ਸ੍ਰੀ ਅਕਾਲ ਜੀ। ਇਹ ਹੈ ਜੀ ਅੱਜ ਦਾ ਪਾਠ ਤੀਸਰਾ, ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ। ਇਹ ਜੀ ਸਾਡੇ ਪੰਜਵੇਂ ਗੁਰੂ ਅਰਜਨ ਦੇਵ ਜੀ ਸਨ ਜੀ। ਉਹਨਾਂ ਦੇ ਇਤਿਹਾਸ ਬਾਰੇ ਅੱਜ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ। ਜੋ ਉਹਨਾਂ ਨੇ ਮਹਾਨ ਕੰਮ ਤੇ ਕੁਰਬਾਨੀਆਂ ਕੀਤੀਆਂ ਜੀ, ਉਹ ਸਾਰੀਆਂ ਆਪਾਂ ਤੁਹਾਨੂੰ ਇਸ ਪਾਠ ਰਾਹੀਂ ਦੱਸਾਂਗੇ ਜੀ। ਆਪਣੇ ਬੱਚਿਆਂ ਨੂੰ ਇਹ ਚੀਜ਼ਾਂ ਜ਼ਰੂਰ ਦਿਖਾਓ, ਜ਼ਰੂਰ ਪੜ੍ਹਾਓ ਉਹਨਾਂ ਨੂੰ, ਤਾਂ ਜੋ ਸਮਝ ਆ ਸਕੇ। ਠੀਕ ਹੈ ਜੀ, ਤੇ ਆਪਾਂ ਸ਼ੁਰੂ ਕਰਦੇ ਹਾਂ ਜੀ। ਸ਼੍ਰੀ ਗੁਰੂ ਅਰਜਨ ਦੇਵ ਜੀ। ਸਿੱਖ ਇਤਿਹਾਸ ਕੁਰਬਾਨੀ ਨਾਲ ਭਰਪੂਰ ਹੈ। ਕੁਰਬਾਨੀਆਂ ਦਾ ਇਹ ਵਿਰਸਾ ਸਿੱਖ ਕੌਮ ਨੂੰ ਆਪਣੇ ਮਹਾਨ ਗੁਰੂਆਂ ਕੋਲੋਂ ਪ੍ਰਾਪਤ ਹੋਇਆ ਹੈ। ਕੁਰਬਾਨੀ ਦੀ ਇਹ ਰੀਤ ਸਿੱਖਾਂ ਦੇ ਪੰਜਵੇਂ ਸ੍ਰੀ ਗੁਰੂ ਅਰਜਨ ਦੇਵ ਜੀ ਤੋਂ ਸ਼ੁਰੂ ਹੋਈ। ਗੁਰੂ ਜੀ ਨੇ ਜ਼ਾਲਮਾਂ ਦੇ ਜ਼ੁਲਮਾਂ ਨੂੰ ਸ਼ਾਂਤ ਚਿੱਤ ਹੋ ਕੇ ਸਹਿਣ ਕੀਤਾ ਤੇ ਅੰਤ ਪ੍ਰਭ ਦੇ ਚਰਨਾਂ ਵਿੱਚ ਜਾ ਬਿਰਾਜੇ। ਉਹਨਾਂ ਨੇ ਜਪਜੀ ਸਾਹਿਬ ਦਾ ਪਾਠ ਕਰਦਿਆਂ ਇਸ ਧਰਤੀ ਤੋਂ ਵਿਦਾਇਗੀ ਲਈ। ਉਹ ਆਖਦੇ ਸਨ ਕਿ ਜਿਨ੍ਹਾਂ ਨੇਕ ਕੰਮਾਂ ਲਈ ਉਹਨਾਂ ਦਾ ਜਨਮ ਇਸ ਧਰਤੀ ਤੇ ਹੋਇਆ ਸੀ, ਉਹ ਉਹਨਾਂ ਨੂੰ ਸੰਪੂਰਨ ਕਰਕੇ ਹੀ ਇਸ ਧਰਤੀ ਤੋਂ ਵਿਦਾ ਹੋ ਰਹੇ ਹਨ। ਇਸ ਲਈ ਉਹ ਉਹਨਾਂ ਨੂੰ ਇਸ ਮਾਨਸ ਚੋਲੇ ਨੂੰ ਛੱਡ ਕੇ ਜਾਣ ਦਾ ਕੋਈ ਦੁੱਖ ਨਹੀਂ ਹੈ। ਗੁਰੂ ਜੀ ਇਸ ਦੀ ਮਹਾਨ ਕੁਰਬਾਨੀ ਕਰਕੇ ਹੀ ਉਹ ਉਹਨਾਂ ਨੂੰ ਸ਼ਹੀਦ ਸਿਰਤਾਜ ਆਖਿਆ ਜਾਂਦਾ ਹੈ, ਸ਼ਹੀਦਾਂ ਦਾ ਸਰਤਾਜ ਆਖਿਆ ਜਾਂਦਾ ਹੈ। ਗੁਰੂ ਜੀ ਦਾ ਜਨਮ ਪੰਦਰਾਂ ਸੌ ਤਰੇਹਠ ਈਸਵੀ ਵਿੱਚ ਗੋਇੰਦਵਾਲ ਸਾਹਿਬ ਵਿਖੇ ਬੀਬੀ ਭਾਨੀ ਜੀ ਦੀ ਪਵਿੱਤਰ ਕੁੱਖੋਂ ਹੋਇਆ। ਆਪ ਦੇ ਪਿਤਾ ਜੀ ਦਾ ਨਾਂ ਸ੍ਰੀ ਗੁਰੂ ਰਾਮਦਾਸ ਜੀ ਸੀ, ਜੋ ਸਿੱਖਾਂ ਦੇ ਚੌਥੇ ਗੁਰੂ ਸਨ। ਤੀਸਰੇ ਗੁਰੂ ਸ੍ਰੀ ਗੁਰੂ ਅਮਰਦਾਸ ਜੀ ਆਪ ਦੇ ਨਾਨਾ ਜੀ ਸਨ। ਕਿਉਂਕਿ ਬਚਪਨ ਤੋਂ ਹੀ ਆਪ ਵਿਦਾਤ ਵਿਦਵਤਾ ਨਾਲ ਭਰਪੂਰ ਸਨ, ਇਸ ਲਈ ਆਪ ਦੇ ਨਾਨਾ ਜੀ ਨੇ ਆਪ ਨੂੰ ਦੋਹਿਤਾ ਬਾਣੀ ਦਾ ਬੋਹਿਥਾ ਦਾ ਵਰਦਾਨ ਦੇ ਦਿੱਤਾ ਸੀ। ਉਹ ਇਸੇ ਇਹ ਉਸੇ ਵਰਦਾਨ ਅਤੇ ਵਿਦਵਾ ਵਿਦਵਤਾ ਦਾ ਹੀ ਸਿੱਟਾ ਸੀ ਕਿ ਆਪ ਨੇ ਬਾਣੀ ਦਾ ਜਹਾਜ਼ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੰਪਾਦਨਾ ਕੀਤੀ। ਆਪ ਨੇ ਆਪਣੇ ਤੋਂ ਪਹਿਲੇ ਚਾਰ ਗੁਰੂਆਂ ਦੀ ਬਾਣੀ ਨੂੰ ਇਕੱਤਰ ਕੀਤਾ ਤੇ ਭਾਈ ਗੁਰੂ ਰਾ ਗੁਰਦਾਸ ਜੀ ਨੂੰ ਸੁੰਦਰ ਲਿਖਾਈ ਵਿੱਚ ਲਿਖਣ ਲਈ ਕਿਹਾ। ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜੀ ਸਜ ਕੇ ਤਿਆਰ ਹੋ ਗਏ ਤਾਂ ਇਸ ਦਾ ਪ੍ਰਕਾਸ਼ ਪਹਿਲੀ ਵਾਰ ਸ੍ਰੀ ਹਰਿਮੰਦਰ ਸਾਹਿਬ ਵਿੱਚ ਕੀਤਾ ਤੇ ਇਸ ਦੇ ਮੁੱਖ ਗ੍ਰੰਥੀ ਵਜੋਂ ਬਾਬਾ ਬੁੱਢਾ ਜੀ ਦੀ ਸੇਵਾ ਨਿਭਾਉਣ ਲਈ ਬੇਨਤੀ ਕੀਤੀ। ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਿੱਖਾਂ ਦੇ ਗਿਆਰ੍ਹਵੇਂ ਗੁਰੂ ਭਾਵ ਸ਼ਬਦ ਗੁਰੂ ਵਜੋਂ ਜਾਣੇ ਜਾਂਦੇ ਹਨ।
ਸਿੱਖ ਕੌਮ ਨਾਲ ਸੰਬੰਧ ਰੱਖਣ ਵਾਲੇ ਹਰ ਕੰਮ ਗੁਰੂ ਗ੍ਰੰਥ ਸਾਹਿਬ ਜੀ ਦੀ ਓਟ ਲੈ ਕੇ ਸ਼ੁਰੂ ਕਰਦੇ ਹਨ। ਸ੍ਰੀ ਗੁਰੂ ਅਰਜਨ ਦੇਵ ਜੀ ਦੀ ਵਿਦਵਤਾ ਤੇ ਗੁਣਾਂ ਨੂੰ ਵੇਖਦਿਆਂ ਪਿਤਾ ਸ੍ਰੀ ਗੁਰੂ ਰਾਮਦਾਸ ਜੀ ਨੇ ਇਹਨਾਂ ਨੂੰ ਆਪਣਾ ਉੱਤਰਾਧਿਕਾਰੀ ਚੁਣਿਆ ਤੇ ਗੁਰਗੱਦੀ ਤੇ ਬਿਠਾਇਆ। ਆਪ ਦਾ ਗੁਰੂ ਬਣਨਾ ਆਪ ਦੇ ਵੱਡੇ ਭਰਾ ਪ੍ਰਿਥੀ ਚੰਦ ਨੂੰ ਹਜ਼ਮ ਨਹੀਂ ਸੀ, ਕਿਉਂਕਿ ਘਰ ਵਿੱਚ ਵੱਡਾ ਹੋਣ ਕਰਕੇ ਉਹ ਆਪਣੇ ਆਪ ਨੂੰ ਗੁਰਗੱਦੀ ਦਾ ਹੱਕਦਾਰ ਸਮਝਦਾ ਸੀ। ਪਰੰਤੂ ਪਿਤਾ ਅਨੁਸਾਰ ਪ੍ਰਿਥੀ ਚੰਦ ਗੁਰਗੱਦੀ ਦਾ ਦੂਰ ਨੇੜਿਓਂ ਵੀ ਹੱਕਦਾਰ ਨਹੀਂ ਸੀ। ਉਸ ਵਿੱਚ ਉਹ ਗੁਣ ਨਹੀਂ ਸਨ ਜੋ ਇੱਕ ਗੁਰਗੱਦੀ ਦੇ ਵਾਰਸ ਵਿੱਚ ਹੋਣ। ਚਾਹੁੰਦੇ ਹਨ। ਇਸ ਤੇ ਪ੍ਰਿਥੀ ਚੰਦ ਈਰਖਾ ਵਿੱਚ ਸੜਨ ਲੱਗਾ ਤੇ ਗੁਰੂ ਜੀ ਨੂੰ ਨੁਕਸਾਨ ਪਹੁੰਚਾਉਣ ਲਈ ਹਰ ਜਾਇਜ਼ ਨਜਾਇਜ਼ ਹੱਥਕੰਡਾ ਅਪਣਾਉਣ ਲੱਗਾ ਤੇ ਪਰੰਤੂ ਗੁਰੂ ਜੀ ਨੇ ਉਸ ਦੀ ਰਤਾ ਵੀ ਪਰਵਾਹ ਨਹੀਂ ਕੀਤੀ ਤੇ ਆਪਣੇ ਕੰਮਾਂ ਵਿੱਚ ਜੁਟੇ ਰਹੇ।